ਅੱਜ cake ਦੇ ਚੱਕਰ ਵਿੱਚ ਹੋ ਗਿਆ ਜੀ ਭਾਰੀ ਨੁਕਸਾਨ। ਡੈਵੀ ਜਿੱਦ ਕਰਨ ਲੱਗ ਗਿਆ, ਕਹਿੰਦਾ ਬਸ ਮੈਂ cake ਹੀ ਖਾਣਾ, ਤੇ ਅਸੀਂ ਆਖਿਆ ਚਲੋ cake ਬਣਾ ਦਿੰਦੇ, cake ਦੀ ਵੀ ਕੋਈ ਗੱਲ ਹੈ। ਤੇ ਇੱਧਰ ਮੈਂ ਜਾ ਰਹੀ ਸੀ ਜੀ ਰਸੋਈ 'ਚ, ਮੈਂ ਕਿਹਾ ਚਲੋ cake ਬਣਾ ਲਈਏ ਫਟਾਫਟ, ਸਮਾਨ ਤਾਂ ਮੈਂ ਲਾ ਗਈ ਸੀ ਜੀ ਸਾਰਾ। ਤੇ ਇੱਧਰ ਆਪਾਂ ਜਿਹੜੀਆਂ ਸਾਰੀਆਂ ਲਾਈਟਾਂ ਸੀਗੀਆਂ ਇਹ ਵੀ ਲਾ ਲਈਆਂ ਸੀਗੀਆਂ, ਕਿਉਂਕਿ ਵੀਡੀਓ ਕੁਆਲਿਟੀ ਲਈ ਜੀ ਆਪਾਂ ਨੂੰ ਲਾਈਟਿੰਗ ਦੀ ਬਹੁਤ ਜ਼ਰੂਰਤ ਪੈਂਦੀ ਹੈ। ਤੇ ਇੱਥੇ ਮੈਂ ਇੱਕ ਦੋ ਲਾਈਟਾਂ, ਇੱਕ ਤਾਂ ਮੈਂ ਛੱਡ ਕੇ ਹੀ ਚਲੀ ਗਈ ਸੀਗੀ, ਤੇ ਇਹ ਆਪਾਂ ਲਾ ਲਈ। ਤੇ ਆਹ ਮੇਰੀ ਫੇਵਰੇਟ ਲਾਈਟ ਹੈ ਜੀ ਕਲਰ ਵਾਲੀ, ਇਹ ਆਪਾਂ ਲਾ ਲਈ ਸੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮੇਰਾ ਵੱਜਿਆ ਹੱਥ ਤੇ ਜਿਹੜਾ ਗ੍ਰੈਂਡਰ ਸੀ ਉਹ ਮੇਰੇ ਤੋਂ ਹੇਠਾਂ ਡਿੱਗ ਪਿਆ, ਤੇ ਅੰਮ੍ਰਿਤ ਜੀ ਮੈਨੂੰ ਝਿੜਕਣ ਲੱਗ ਗਏ, ਕਹਿੰਦੇ ਤੂੰ ਇੱਥੇ ਹੀ ਰੱਖ ਜਾਂਦੀ, ਕਰਤਾ ਨਾ ਨੁਕਸਾਨ। ਤੇ ਇਹ ਸੱਚੀ ਨੁਕਸਾਨ ਹੀ ਹੋ ਗਿਆ ਸੀ ਜਦੋਂ ਇਹਦੀ ਤਾਰ ਲਾ ਕੇ ਦੇਖੀ ਤਾਂ ਇਹ ਚੱਲੀ ਨਹੀਂ। ਤਾਂ ਇੱਧਰ ਮੈਨੂੰ ਕਹਿ ਰਿਹਾ ਸੀ ਫੋਨ ਵੀ ਉਰੇ ਫੜਾ ਦੇ, ਇਹ ਵੀ ਨਾ ਕਦੇ ਸਿੱਟ ਕੇ ਕਰਦੀ ਖਰਾਬ। ਤੇ ਇੱਧਰ ਜਦ ਮੈਂ ਇਹਨੂੰ ਲਾ ਕੇ ਦੇਖਿਆ ਤੇ ਇਹ ਤਾਂ ਚੱਲੇ ਨਹੀਂ, ਪਤਾ ਨਹੀਂ ਇਹਦੀ ਤਾਰ ਹੱਲ ਗਈ ਸੀ ਕੀ ਕਿਤੇ। ਮੈਂ ਇਹਨੂੰ ਬਥੇਰਾ ਹਿਲਾ ਹਿਲਾ ਕੇ ਦੇਖਿਆ, ਇਹਨਾਂ ਨੇ ਵੀ ਸੁੱਚ ਦੱਬ ਕੇ ਦੇਖੀ, ਪਰ ਜਿਹੜੀ ਇਹਦੀ ਮਤਲਬ ਸਵਿਚ ਸੀ ਉਹ ਵੀ ਪਤਾ ਨਹੀਂ ਕੀ ਹੋ ਗਿਆ ਸੀਗਾ, ਮਤਲਬ ਵਿੱਚੋਂ ਹੱਲ ਹੁੱਲ ਕੇ ਕਿ ਉਹ ਵੀ ਨਹੀਂ ਪ੍ਰੋਪਰ ਦੱਬੀ ਜਾ ਰਹੀ ਸੀਗੀ। ਤੇ ਇੱਧਰ ਮੈਂ ਕਹਿ ਰਹੀ ਸੀ ਚਲੋ ਜੀ ਹੁਣ ਇਹ ਤਾਂ ਹੋ ਗਿਆ ਜਿਹੜਾ ਕੁਛ ਹੋਣਾ ਸੀਗਾ, ਤੇ ਇੱਧਰ ਚੱਲ ਮਿਕਸ 'ਤੇ ਚੱਲਦੇ ਤੇ ਉਹ ਕਰ ਲਾਂਗੇ। ਤੇ ਇਹਨੂੰ ਆਪਾਂ ਇੱਕ ਸਾਈਡ ਰੱਖਤਾ ਸੀਗਾ। ਤੇ ਇੱਧਰ ਆਪਾਂ ਲਾ ਕੇ ਲਾਈਟ ਤੇ ਜਿਹੜੀ ਮਿਕਸੀ ਤਾਰ ਪਾਤੀ ਸੀ। ਤੇ ਇੱਧਰ ਆਪਾਂ ਲਈ ਹੈ ਜੀ ਇੱਕ ਕੌਲੀ ਸੂਜੀ ਦੀ, ਇਹ ਆਪਾਂ ਬਰੀਕ ਜਾਂ ਮੋਟੀ ਕੋਈ ਵੀ ਲੈ ਸਕਦੇ ਹਾਂ ਜੀ। ਤੇ ਇੱਧਰ ਆਪਾਂ ਲਈ ਹੈ ਜੀ ਪੌਣੀ ਕੌਲੀ ਖੰਡ ਦੀ, ਇਹ ਤੁਸੀਂ ਆਪਦੇ ਸਵਾਦ ਅਨੁਸਾਰ ਵੱਧ ਘੱਟ ਲੈ ਸਕਦੇ ਹੋ। ਇੱਧਰ ਆਪਾਂ ਨਿੰਬੂ, ਬੇਕਿੰਗ ਸੋਡਾ, ਬੇਕਿੰਗ ਪਾਊਡਰ ਤੇ ਜਿਹੜਾ ਦੁੱਧ ਸੀ ਉਹ ਆਪਾਂ ਥੋੜ੍ਹਾ ਜਿਹਾ ਗੁਨਗੁਨਾ ਜਿਹਾ ਕਰ ਲਿਆ ਸੀਗਾ। ਆਹ ਆਪਾਂ ਲਈ ਹੋਈ ਟੂਟੀ ਫਰੂਟੀ ਤੇ ਬਦਾਮ, ਇਹ ਤੁਸੀਂ ਕੁਝ ਵੀ ਲੈ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ ਡਰਾਈ ਫਰੂਟ 'ਚ। ਇੱਥੇ ਆਪਾਂ ਪਾ ਲਈ ਜੀ ਇੱਕ ਕੌਲੀ ਸੂਜੀ ਦੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੌਣੀ ਕੌਲੀ ਖੰਡ ਦੀ, ਸਵਾਦ ਅਨੁਸਾਰ ਆਪਾਂ ਵੱਧ ਘੱਟ ਕਰ ਸਕਦੇ ਹਾਂ। ਇਹਨਾਂ ਦੋਨੇ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪੌਣੀ ਕੌਲੀ ਦੁੱਧ ਦੀ, ਜਿੰਨੀ ਆਪਾਂ ਖੰਡ ਲਈ ਸੀ ਓਨੀ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਇਹ ਆਪਾਂ ਗੁਨਗੁਨਾ ਜਿਹਾ ਕਰ ਲਿਆ ਸੀ, ਠੰਡਾ ਨਹੀਂ ਪਾਉਣਾ, ਗੁਨਗੁਨਾ ਕਰਕੇ ਹੀ ਇਹਦੇ ਵਿੱਚ ਪਾਉਣਾ, ਤਾਂ ਜੋ ਜਿਹੜੀ ਇਹ ਸੂਜੀ ਹੈਗੀ ਇਹ ਚੰਗੀ ਤਰ੍ਹਾਂ ਦੁੱਧ ਨੂੰ ਸੋਕ ਲਏ ਤੇ ਵਧੀਆ ਸੌਫਟ ਬਣ ਕੇ ਤਿਆਰ ਹੋ ਜੇ। ਤੇ ਹੁਣ ਆਪਾਂ ਇਹਨੂੰ ਇੱਧਰ ਰੱਖਤਾ ਜੀ, ਕਿਉਂਕਿ ਇਹ ਸੈੱਟ ਹੋਣ ਵਾਸਤੇ ਰੱਖ ਦੇਣਾ ਤਾਂ ਜੋ ਫੁੱਲ ਕੇ ਵਧੀਆ ਤਿਆਰ ਹੋ ਜੇ। ਤੇ ਹੁਣ ਆਪਾਂ ਇੱਧਰ ਲਵਾਂਗੇ ਜੀ ਪਲੇਟ, ਇੱਥੋਂ ਮੈਂ ਪਲੇਟ ਚੱਕ ਲਈ ਤੇ ਇਹਨੂੰ ਢੱਕ ਕੇ 15 ਤੋਂ 20 ਮਿੰਟ ਵਾਸਤੇ ਇਹਨੂੰ ਰੈਸਟ ਵਾਸਤੇ ਰੱਖ ਦਿੰਦੇ ਤਾਂ ਜੋ ਇਹ ਵਧੀਆ ਬਣ ਕੇ ਤਿਆਰ ਹੋ ਜੇ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਜੀ cake ਦੀ ਤਿਆਰੀ। ਤੇ ਇੱਧਰ ਜਿਹੜੇ ਭਾਂਡੇ 'ਚ ਆਪਾਂ cake ਜਮਾਉਣਾ ਸੀ ਉਹਨੂੰ ਮੈਂ ਧੋ ਲਿਆ ਸੀਗਾ, ਤੇ ਇੱਥੇ ਮੈਂ ਗੈਸ 'ਤੇ ਇਹਨੂੰ ਥੋੜ੍ਹਾ ਜਿਹਾ ਇਹਦਾ ਗਰਮ ਕਰਕੇ ਪਾਣੀ ਸੁਕਾ ਰਹੀ ਸੀ। ਤੇ ਇੱਧਰ ਆਪਾਂ ਕੜਾਹੀ ਲੈ ਆਂਦੀ ਸੀ ਤੇ ਉੱਪਰ ਰੱਖਣ ਵਾਸਤੇ ਜਿਹੜਾ ਆਪਾਂ ਓਵਨ ਬਣਾਉਣਾ, ਗੈਸ ਨੂੰ ਆਪਾਂ ਔਨ ਕਰਤਾ ਸੀ, ਕੜਾਹੀ ਰੱਖ ਲਈ ਸੀ ਤੇ ਇਹਦੇ ਵਿੱਚ ਮੈਂ ਜਿਹੜੇ ਗੈਸ ਦੇ ਉੱਪਰ ਹੁੰਦਾ ਗਾ ਇਹੀ ਰੱਖਤਾ, ਤੇ ਮੈਂ ਦਿਖਾ ਰਹੀ ਸੀਗੀ ਵੀ ਆਪਾਂ ਇਵੇਂ ਇਹਨੂੰ ਧਰ ਕੇ ਬਣਾਵਾਂਗੇ। ਤੇ ਇੱਧਰ ਆਪਾਂ ਜਿਹੜਾ ਓਵਨ ਸੀ ਉਹ ਤਿਆਰ ਕਰਤਾ ਸੀ ਕਿਹੜਾ ਗੈਸ ਛੱਡ ਕੇ। ਤੇ ਇੱਥੇ ਮੈਂ ਬਿਸਕਰ ਭਾਲ ਰਹੀ ਸੀ, ਤੇ ਇੱਥੇ ਮੈਂ ਬਿਸਕਰ ਕੱਢ ਕੇ ਤੇ ਇਹਨੂੰ ਆਪਾਂ ਲਿਆ ਸੀ ਜੀ ਧੋ, ਕਿਉਂਕਿ ਇਹਦੀ ਆਪਾਂ ਨੂੰ ਜ਼ਰੂਰਤ ਪਊਗੀ। ਤੇ ਇੱਧਰ ਆਪਾਂ ਜਿਹੜੀ ਰੱਖੀ ਸੀ ਜੀ 15-20 ਮਿੰਟ ਵਾਸਤੇ ਸੂਜੀ ਢੱਕ ਕੇ, ਉਹ ਬਿਲਕੁਲ ਬਣ ਕੇ ਤਿਆਰ ਹੋ ਗਈ ਸੀ। ਇਹ ਥੋੜ੍ਹੀ ਜਿਹੀ ਲੱਗ ਰਹੀ ਸੀ ਗਾੜ੍ਹੀ, ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਲਿਆ ਸੀਗਾ, ਜ਼ਿਆਦਾ ਨਹੀਂ ਪਾਉਣਾ, ਬਿਲਕੁਲ ਥੋੜ੍ਹਾ ਜਿਹਾ ਪਾ ਕੇ ਇਹਨੂੰ ਆਪਾਂ ਕਰ ਲਿਆ ਜੀ ਮਿਕਸ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਮਿਕਸੀ 'ਚ, ਕਿਉਂਕਿ ਇਹਦਾ ਆਪਾਂ ਪੇਸਟ ਤਿਆਰ ਕਰਨਾ ਹੈਗਾ ਤੇ ਪੇਸਟ ਆ ਜਿਹੜਾ ਉਹ ਵਧੀਆ ਤਿਆਰ ਹੋਣਾ ਚਾਹੀਦਾ। ਤਾਂ ਹੀ ਮੈਂ ਕਹਿ ਰਹੀ ਸੀ ਵੀ ਸੂਜੀ ਤੁਸੀਂ ਜਾਂ ਤਾਂ ਬਰੀਕ ਲੈ ਸਕਦੇ ਹੋ ਜਾਂ ਮੋਟੀ ਲੈ ਸਕਦੇ ਹੋ। ਤੇ ਇੱਥੇ ਮੈਂ ਕਹਿ ਰਹੀ ਸੀ ਕਾਸ਼ ਇੱਥੇ ਗ੍ਰਾਈਂਡਰ ਹੁੰਦਾ ਤਾਂ ਗ੍ਰਾਈਂਡਰ ਹੀ ਮਾਰ ਲੈਂਦੇ, ਕਿਉਂਕਿ ਮੈਂ ਪਹਿਲਾਂ ਦੋਨੇ ਚੀਜ਼ਾਂ ਤਾਂ ਰੱਖੀਆਂ ਸੀ ਵੀ ਚੱਲ ਜੇ ਗ੍ਰਾਈਂਡਰ ਨਾਲ ਵਧੀਆ ਹੋਇਆ ਤਾਂ ਗ੍ਰਾਈਂਡਰ ਹੀ ਮਾਰ ਲਾਂਗੇ। ਤੇ ਇੱਥੇ ਆਪਾਂ ਮਿਕਸੀ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਪੀਸ ਲਿਆ ਸੀਗਾ। ਮੋਟੀ ਬਰੀਕ ਕੋਈ ਵੀ ਲੈ ਸਕਦੇ ਹੋ, ਕਿਉਂਕਿ ਇਹਦਾ ਜਿਹੜਾ ਪੇਸਟ ਆ ਉਹੀ ਆਪਾਂ ਵਧੀਆ ਤਿਆਰ ਕਰਨਾ ਸਮੂਥ ਸਮੂਥ, ਤਾਂ ਜਿਹੜਾ ਪੇਸਟ ਹੈ ਉਹਦੇ ਅਕੋਰਡਿੰਗ ਹੀ ਆਪਣਾ ਜਿਹੜਾ cake ਉਹ ਬਣ ਕੇ ਤਿਆਰ ਹੁੰਦਾ ਗਾ। ਤੇ ਇੱਥੇ ਜਿਹੜਾ ਆਪਣਾ ਪੇਸਟ ਆ ਤੁਸੀਂ ਦੇਖ ਸਕਦੇ ਹੋ ਬਣ ਕੇ ਬਿਲਕੁਲ ਤਿਆਰ ਆ ਜੀ। ਇਸ ਪ੍ਰਕਾਰ ਆਪਾਂ ਬਣਾ ਲੈਣਾ ਗਾ। ਦੁੱਧ ਆਪਾਂ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਪਤਲੇ ਘੋਲ ਨਾਲ ਫਿਰ ਜਿਹੜਾ cake ਆ ਉਹ ਵਧੀਆ ਨਹੀਂ ਬਣਦਾ। ਤੇ ਹੁਣ ਆਪਾਂ ਉਸੇ ਕੌਲੇ ਵਿੱਚ ਇਸ ਨੂੰ ਦੁਬਾਰਾ ਫੇਰ ਪਾ ਲਿਆ, ਕਿਉਂਕਿ ਹੁਣ ਆਪਾਂ ਇਹਦੇ ਵਿੱਚ ਸਮਾਨ ਪਾਵਾਂਗੇ ਤੇ ਸਮਾਨ ਵੀ ਇਹਦੇ ਅਨੁਸਾਰ ਹੀ ਪਊਗਾ। ਜਿਵੇਂ ਇੱਕ ਕੌਲੀ ਸੂਜੀ ਦੀ ਲਈ ਸੀ, ਇਹਦੇ ਵਿੱਚ ਆਪਾਂ ਸਵਾਦ ਜਿੰਨੇ ਕੁ ਆਪਣੇ ਕੋਲ ਸਮਾਨ ਹੋਵੇ ਉਹ ਆਪਾਂ ਪਾ ਸਕਦੇ। ਇਹਦੇ ਵਿੱਚ ਮੈਂ ਪਾਈ ਹੈ ਜੀ ਟੂਟੀ ਫਰੂਟੀ, ਥੋੜ੍ਹੀ ਜਿਹੀ ਮੈਂ ਰੱਖ ਲਈ ਵੀ ਉੱਤੇ ਆਪਾਂ ਡੈਕੋਰੇਸ਼ਨ ਕਰ ਲਾਂਗੇ। ਇੱਥੇ ਮੈਂ ਕੱਟ ਰਹੀ ਹਾਂ ਜੀ ਬਦਾਮ, ਜੋ ਵੀ ਡਰਾਈ ਫਰੂਟ ਘਰ ਵਿੱਚ ਹੋਣ ਜਾਂ ਜੋ ਵੀ ਆਪਾਂ ਨੂੰ ਪਸੰਦ ਹੋਣ, ਜੋ ਬੱਚੇ ਪਸੰਦ ਕਰਦੇ ਨੇ ਉਹ ਆਪਾਂ ਪਾ ਸਕਦੇ ਹਾਂ। ਕੱਟਦੇ ਕੱਟਦੇ ਜਿਹੜਾ ਚਾਕੂ ਸੀਗਾ ਉਹ ਮੈਂ ਅੰਗੂਠੇ 'ਤੇ ਮਰਵਾ ਲਿਆ, ਕਿਉਂਕਿ ਇੱਕਦਮ ਮੈਨੂੰ ਚੋਪਿੰਗ ਬੋਰਡ 'ਤੇ ਕੱਟਦੀ ਕੱਟਦੀ ਨੇ ਮਤਲਬ ਉਂਝ ਹੀ ਕੱਟਣ ਲੱਗ ਗਈ ਅਤੇ ਉਹ ਮੇਰੇ ਅੰਗੂਠੇ 'ਚ ਹੀ ਵੱਜ ਗਈ। ਤਾਂ ਇੱਥੇ ਬਲੀਡਿੰਗ ਮਤਲਬ ਵੀ ਜਿਹੜਾ ਖੂਨ ਸੀ ਬਲੀਡਿੰਗ ਹੋਣ ਲੱਗ ਗਈ। ਤਾਂ ਮੈਂ ਇਹਨਾਂ ਨੂੰ ਕਹਿ ਰਹੀ ਸੀ ਲਓ ਜੀ ਤੁਸੀਂ ਕੱਟ ਦਿਓ, ਮੈਂ ਤਾਂ ਖੂਨ ਜਿਹੜਾ ਚਾਕੂ 'ਤੇ ਲੱਗਣ ਲੱਗ ਗਿਆ। ਅਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਬਰੀਕ ਬਰੀਕ ਕੱਟ ਕੇ ਦਿੱਤੇ। ਅਤੇ ਜਿਹੜੀ ਆਪਾਂ ਕਾਜੂ ਬਦਾਮ ਜੋ ਵੀ ਆਪਾਂ ਨੂੰ ਡਰਾਈ ਫਰੂਟ ਪਸੰਦ ਆ ਉਹ ਆਪਾਂ ਇਹਦੇ ਵਿੱਚ ਜੋ ਵੀ ਪਾਉਣੇ ਨੇ ਉਹ ਥੋੜ੍ਹੇ ਜਿਹੇ ਮੋਟੇ ਹੀ ਰੱਖਣੇ ਨੇਗੇ ਤਾਂ ਜੋ ਵਧੀਆ ਸਵਾਦ ਆਵੇ। ਅਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਜ਼ਿਆਦਾ ਬਰੀਕ ਨਾ ਕਰ ਦਿਓ, ਅਤੇ ਇਹਨਾਂ ਨੇ ਫਟਾਫਟ ਜਿਹੜੇ ਡਰਾਈ ਫਰੂਟ ਸੀ ਉਹ ਕੱਟਤੇ ਅਤੇ ਨਾਲ ਦੀ ਨਾਲ ਮੈਨੂੰ ਕਹਿ ਰਹੇ ਸੀਗੇ ਤੂੰ ਤਾਂ ਊਈਂ ਹੱਥ 'ਤੇ ਮਰਵਾ ਲੈ, ਐਂ ਕਰਕੇ ਕੱਟਦੇ ਹੁੰਦੇ ਆ ਕਿ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, thank you, ਚੱਲ ਤੁਸੀਂ ਕੱਟਤਾ। ਮੈਨੂੰ ਕਹਿ ਰਹੇ ਸੀ ਤੂੰ ਤਾਂ ਕਾਹਲ ਬਾਹਲੀ ਕਰਦੇ ਆ ਅਤੇ ਐਂ ਕੱਟ ਲਿਆ ਕਰ। ਅਤੇ ਹੁਣ ਮੈਂ ਜਿਹੜੇ ਡਰਾਈ ਫਰੂਟ ਆਪਾਂ ਕੱਟੇ ਸੀ ਬਦਾਮ ਉਹ ਆਪਾਂ ਇਹਦੇ ਵਿੱਚ ਪਾ ਕੇ ਅਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਮਿਕਸ। ਅਤੇ ਇਹ ਆਪਾਂ ਬਾਅਦ 'ਚ ਵੀ ਪਾ ਸਕਦੇ ਹਾਂ ਜੀ, ਮਤਲਬ ਪੇਸਟ ਵਧੀਆ ਬਣ ਜੇ। ਅਤੇ ਇੱਥੇ ਆਪਾਂ ਪਾਵਾਂਗੇ ਜੀ ਬੇਕਿੰਗ ਸੋਡਾ, ਇਹ ਆਪਾਂ ਚਮਚ ਦਾ ਚੌਥਾ ਹਿੱਸਾ ਹੀ ਪਾਉਣਾ ਗਾ, ਜ਼ਿਆਦਾ ਨਹੀਂ ਪਾਉਣਾ ਹੈਗਾ। ਅਤੇ ਇੱਧਰ ਪਾਵਾਂਗੇ ਜੀ ਬੇਕਿੰਗ ਪਾਊਡਰ, ਇਹ ਅਲੱਗ-ਅਲੱਗ ਨੇ। ਬੇਕਿੰਗ ਪਾਊਡਰ ਆਪਾਂ ਪਾਵਾਂਗੇ ਅੱਧਾ ਚਮਚ, ਬੇਕਿੰਗ ਸੋਡਾ ਚਮਚ ਦਾ ਚੌਥਾ ਹਿੱਸਾ ਅਤੇ ਬੇਕਿੰਗ ਪਾਊਡਰ ਅੱਧਾ ਚਮਚ ਪਾ ਕੇ ਅਤੇ ਹੁਣ ਆਪਾਂ ਇਹਨੂੰ ਮਿਕਸ ਨਹੀਂ ਕਰਨਾ। ਇੱਥੇ ਆਪਾਂ ਲਾਵਾਂਗੇ ਜੀ ਨਿੰਬੂ ਅਤੇ ਇਹਦੀਆਂ ਆਪਾਂ ਪਾਵਾਂਗੇ 5 ਤੋਂ 7 ਬੂੰਦਾਂ ਇਹਦੇ ਉੱਪਰ ਹੀ ਪਾ ਦਿੰਦੇ ਜਿਹੜਾ ਆਪਾਂ ਪਾਊਡਰ ਲਿਆ ਸੀ। ਇੱਥੇ ਜਿਹੜੇ ਇਹਦੇ ਬੀਜ ਸੀਗੇ ਉਹ ਆਪਾਂ ਕੱਢ ਲਏ ਸੀਗੇ ਅਤੇ ਹੁਣ ਆਪਾਂ ਇਹਦੇ ਉੱਪਰ ਜਿਹੜਾ ਪਾਊਡਰ ਪਾਇਆ ਇਹਦੇ ਉੱਪਰ ਹੀ ਪਾਉਣਾ ਤਾਂ ਜੋ ਜਿਹੜਾ ਕੈਮੀਕਲ ਰਿਐਕਸ਼ਨ ਆ ਉਹ ਉੱਪਰ ਹੀ ਹੋ ਕੇ ਹਟ ਜੇ ਅਤੇ ਇਹਦਾ ਜਿਹੜਾ ਸਵਾਦ ਆ ਉਹ ਮਤਲਬ ਵੀ ਹੋਰ ਕਰਾਰਾ ਜਿਹਾ ਨਾ ਲੱਗੇ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਝੱਗ ਜਿਹੀ ਬਣ ਚੁੱਕੀ ਹੈ ਅਤੇ ਹੁਣ ਆਪਾਂ ਇਹਨੂੰ ਕਰਤਾ ਮਿਕਸ। ਅਤੇ ਜਦੋਂ ਆਪਾਂ ਇਹ ਜਿਹੜਾ ਵਿੱਚ ਪਾ ਕੇ ਜਦੋਂ ਆਪਾਂ cake ਰੱਖਣਾ ਗਾ ਉਦੋਂ ਹੀ ਪਾਉਣਾ ਜਿਹੜਾ ਬੇਕਿੰਗ ਸੋਡਾ ਅਤੇ ਬੇਕਿੰਗ ਪਾਊਡਰ ਆ, ਪਹਿਲਾਂ ਨਹੀਂ ਆਪਾਂ ਪਾ ਕੇ ਰੱਖਣਾ, ਤੁਰੰਤ ਹੀ ਆਪਾਂ ਇਹਨੂੰ ਪਾ ਕੇ ਰੱਖਣਾ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਇਸ ਪ੍ਰਕਾਰ ਆਪਣਾ ਜਿਹੜਾ ਪੇਸਟ ਆ ਉਹ ਬਣ ਕੇ ਤਿਆਰ ਹੋ ਕੇ ਜਾਂ ਹੀ ਜ਼ਿਆਦਾ ਪਤਲਾ ਗਾ ਅਤੇ ਨਾ ਹੀ ਗਾੜ੍ਹਾ। ਤੇ ਇੱਧਰ ਜਿਹੜਾ ਆਪਾਂ ਭਾਂਡਾ ਲਿਆ ਸੀ ਜੀ ਉਹਦੇ ਅਨੁਸਾਰ ਆਪਾਂ ਬਟਰ ਪੇਪਰ ਲਿਆ ਗਾ ਅਤੇ ਉਹਨੂੰ ਆਪਾਂ ਕੱਟ ਲਾਂਗੇ ਵੀ ਇਹਦੇ ਜਿਹੜੇ ਤਲੇ ਦੇ ਅਨੁਸਾਰ ਹੀ ਹੋਵੇ। ਅਤੇ ਇੱਥੇ ਮੈਂ ਇਹਨੂੰ ਉੱਪਰ ਰੱਖ ਕੇ ਥੋੜ੍ਹਾ ਜਿਹਾ ਇਹਦੀ ਸ਼ੇਪ ਜਿਹੀ ਦੇ ਲਈ ਸੀ ਅਤੇ ਉਸ ਤੋਂ ਬਾਅਦ ਆਪਾਂ ਕੈਂਚੀ ਨਾਲ ਇਹਨੂੰ ਗੋਲ ਸ਼ੇਪ ਵਿੱਚ ਕੱਟ ਲਿਆ ਸੀਗਾ। ਜੇਕਰ ਬਟਰ ਪੇਪਰ ਨਾ ਹੋਵੇ ਤਾਂ ਤੁਸੀਂ ਦੇਸੀ ਘਿਓ ਲੈ ਕੇ ਜਾਂ ਕੋਈ ਜੋ ਵੀ ਘਿਓ ਯੂਜ ਕਰਦੇ ਆਂਗੇ ਉਹਨੂੰ ਆਪਾਂ ਗਰਮ ਕਰਕੇ ਇਹਦੇ ਤਲੇ 'ਤੇ ਆਸੇ-ਪਾਸੇ ਆਪਾਂ ਲਗਾ ਸਕਦੇ ਹਾਂ। ਅਤੇ ਇੱਥੇ ਜਿਹੜਾ ਆਪਾਂ ਗੋਲ ਗੋਲ ਕੱਟਿਆ ਸੀ ਥੋੜ੍ਹਾ ਜਿਹਾ ਰਹਿ ਗਿਆ ਸੀ ਵੱਡਾ, ਅਤੇ ਮੈਂ ਇਸ ਨੂੰ ਕਹਿ ਰਹੀ ਸੀ ਮੈਂ ਕਿਹਾ ਚਲੋ ਇਹਦੇ ਬਰਾਬਰ ਦੇ ਕੱਟ ਤਾ। ਅਤੇ ਹੁਣ ਆਪਾਂ ਦੁਬਾਰੇ ਫੇਰ ਬਟਰ ਪੇਪਰ ਨੂੰ ਫੋਲਡ ਕਰਕੇ ਅਤੇ ਇਹਨੂੰ ਆਪਾਂ ਗੋਲ ਗੋਲ ਸ਼ੇਪ ਦੇ ਕੇ ਕੱਟ ਲਿਆ ਸੀਗਾ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਤਲੇ ਵਿੱਚ ਪਾ ਕੇ ਤੇ ਹੁਣ ਆਪਾਂ ਇੱਧਰ ਲਿਆ ਸੀ ਜੀ ਘਿਓ, ਇਹ ਮੈਂ ਪਿਘਲਿਆ ਹੋਇਆ ਹੀ ਲਿਆ ਸੀਗਾ ਤੇ ਇਹ ਬਸ ਪਿਆ ਪਿਆ ਜੰਮ ਗਿਆ ਸੀਗਾ। ਤੇ ਹੁਣ ਆਪਾਂ ਜਿਹੜੀ ਪੌਣੀ ਕੁ ਕੌਲੀ ਹੈਗੀ, ਮਤਲਬ 5 ਤੋਂ 7 ਚਮਚ ਜਿਹੜੇ ਆਪਾਂ ਦੇਸੀ ਘਿਓ ਦੇ, ਉਹ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕਰ ਲਏ ਮਿਕਸ, ਤਾਂ ਜੋ ਇਹਦੇ ਨਾਲ ਜਿਹੜਾ cake ਆ ਉਹ ਵਧੀਆ ਨਰਮ ਤੇ ਸਪੰਜੀ ਬਣਦਾ ਗਾ। ਇਹ ਜ਼ਰੂਰੀ ਹੈ ਜੀ, ਤੁਸੀਂ ਵੱਧ ਘੱਟ ਪਾ ਸਕਦੇ ਹੋ, ਪਰ ਘੱਟੋ ਘੱਟ 5 ਤੋਂ 7 ਚਮਚ ਇਹਦੇ ਵਿੱਚ ਪਾਵਾਂਗੇ ਪਾਵਾਂਗੇ, ਤਾਂ ਜੋ ਜਿਹੜਾ ਆਪਣਾ cake ਆ ਬਣ ਕੇ ਵਧੀਆ ਤਿਆਰ ਹੋ ਜੇ। ਤੇ ਹੁਣ ਮੈਂ ਇਹਦੇ ਆਸੇ ਪਾਸੇ ਘਿਓ ਲਾ ਲਿਆ ਸੀ, ਭਾਂਡਾ ਜੋ ਵੀ ਆਪਾਂ ਰੱਖਿਆ ਸੀਗਾ। ਤੇ ਇੱਧਰ ਆਪਾਂ ਜਿਹੜਾ cake ਆ, ਉਹ ਜਿਹੜਾ ਆਪਾਂ ਪੇਸਟ ਬਣਾਇਆ ਸੀ cake ਦਾ, ਉਹ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕਰ ਲਾਂਗੇ ਜੀ ਸੈੱਟ। ਤੇ ਉੱਪਰ ਜੋ ਵੀ ਆਪਾਂ ਲਈ ਸੀ ਜੀ ਟੂਟੀ ਫਰੂਟੀ, ਥੋੜ੍ਹੀ ਜਿਹੀ ਆਪਾਂ ਰੱਖੀ ਸੀਗੀ, ਉਹ ਆਪਾਂ ਇਹਦੇ ਉੱਪਰ ਲਗਾ ਕੇ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ ਵੀ ਤਾਂ ਜੋ ਵਧੀਆ ਲੱਗੇ। ਪਰ ਇੱਥੇ ਜਿਹੜੀ ਆਪਾਂ ਟੂਟੀ ਫਰੂਟੀ ਸੀ, ਉਹਦੇ ਥੋੜ੍ਹਾ ਜਿਹਾ ਆਪਾਂ ਆਟਾ ਲਾਉਣਾ ਸੀ ਵੀ ਤਾਂ ਜੋ ਇਹ ਹੇਠਾਂ ਨਾ ਬੈਠੇ, ਤੇ ਮੈਂ ਆਟਾ ਲਾਉਣਾ ਭੁੱਲ ਗਈ ਸੀਗੀ ਤੇ ਇੱਥੇ ਜਿਹੜੀ ਟੂਟੀ ਫਰੂਟੀ ਉਹ ਹੇਠਾਂ ਹੀ ਚਲੀ ਗਈ ਸੀਗੀ। ਤੇ ਹੁਣ ਆਪਾਂ ਗੈਸ ਨੂੰ ਕਰਤਾ ਸੀ ਮੀਡੀਅਮ ਤੇ ਇਹਨੂੰ ਆਪਾਂ 1 ਘੰਟਾ ਜਾਂ 45 ਮਿੰਟ ਆਪਾਂ ਇਹਨੂੰ ਪਕਾਵਾਂਗੇ। ਵਿੱਚ ਦੀ ਆਪਾਂ ਦੇਖ ਵੀ ਲੈਣਾ, ਘੰਟਾ ਵੀ ਲੱਗ ਸਕਦਾ, 45 ਮਿੰਟ, ਕਿਉਂਕਿ ਅਲੱਗ-ਅਲੱਗ ਹੁੰਦੇ ਜੀ ਗੈਸ ਦੇ ਅਕੋਰਡਿੰਗ। ਤਾਂ ਇੱਧਰ ਮੈਂ ਕਹਿ ਰਹੀ ਸੀ ਚਲੋ ਜਿਹੜਾ ਖਲਾਰਾ ਪਾ ਰੱਖਿਆ ਗਾ ਇਹ ਮੈਂ ਸਾਫ਼ ਕਰਦਾ ਇਹਦੇ ਬਣਦੇ ਬਣਦੇ। ਤੇ cake ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਗਾ। ਤਾਂ ਇੱਥੇ ਆਪਾਂ ਲਾਈਟਾਂ ਸੀਗੀਆਂ ਜਿਹੜੀਆਂ ਲਗਾਈਆਂ, ਉਹ ਆਪਾਂ ਬੰਦ ਕਰਤੀਆਂ ਸੀ ਕਿਉਂਕਿ 1 ਘੰਟੇ ਵਾਂਗੂ ਜਿਹੜਾ ਮਤਲਬ ਲਾਈਟਾਂ ਦਾ ਮਤਲਬ ਵੇਸਟੇਜ ਨਾ ਹੋਵੇ। ਤੇ ਇੱਥੇ ਡੈਵੀ ਕਹਿ ਰਿਹਾ ਸੀ ਲਓ ਮੇਰੇ ਨਾਲ ਖੇਡੋ, ਤੇ ਅੰਮ੍ਰਿਤ ਜੀ ਖੇਡ ਰਹੇ ਸੀ ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਜਲਦੀ ਜਲਦੀ ਆ ਜਾਓ ਜੀ, ਇੱਧਰ cake ਆਪਣਾ ਹੋਊਗਾ, ਕਿਉਂਕਿ ਚਾਹ ਚੂਹ ਪੀ ਲਈ ਸੀਗੀ ਤੇ ਆਪਾਂ ਨੂੰ ਮਤਲਬ 45 ਮਿੰਟ 55 ਮਿੰਟਾਂ ਵਾਂਗੂ ਹੋ ਗਿਆ ਸੀਗਾ cake ਬਣਦੇ ਨੂੰ। ਤੇ ਇੱਧਰ ਮੈਂ ਕਹਿ ਰਹੀ ਸੀ ਜਲਦੀ ਆ, ਡੈਬੀ ਕਹਿ ਰਹੀ ਸੀ ਹਜੇ ਬਣੀ ਨਹੀਂ, ਮੈਂ ਕਹਿ ਰਹੀ ਸੀ ਬਸ 2 ਮਿੰਟ ਵੇਟ ਕਰੋ, ਬਣ ਕੇ ਤਿਆਰ ਹੈ। ਤੇ ਇੱਧਰ ਮੈਂ ਲਿਆ ਹੋਇਆ ਸੀ ਜੀ ਲੱਕੜ ਦਾ ਚਾਕੂ, ਜੋ ਕਿ cake ਕੱਟਣ ਦੇ ਕੰਮ ਆਉਂਦਾ ਗਾ, ਤੇ ਇਹਦੇ ਨਾਲ ਮੈਂ ਚੈੱਕ ਕਰ ਰਹੀ ਸੀ ਤੇ ਜਿਹੜਾ ਆਪਣਾ ਚਾਕੂ ਇਹ ਬਿਲਕੁਲ ਵੀ ਲਿਬੜਿਆ ਨਹੀਂ, ਮਤਲਬ ਜਿਹੜਾ ਆਪਣਾ cake ਆ ਬਣ ਕੇ ਬਿਲਕੁਲ ਰੈਡੀ ਹੈ। ਤੇ ਹੁਣ ਆਪਾਂ ਜਿਹੜਾ cake ਹੈ ਇਹਨੂੰ ਆਪਾਂ ਬਾਹਰ ਕੱਢ ਲਾਂਗੇ ਤੇ ਥੋੜ੍ਹਾ ਜਿਹਾ ਆਪਾਂ ਠੰਡਾ ਹੋਣ ਦੇਵਾਂਗੇ, ਕਿਉਂਕਿ ਗਰਮ ਗਰਮ ਤਾਂ ਹੱਥ ਮੱਚਣ ਦਾ ਵੀ ਡਰ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆਪਾਂ ਟੂਟੀ ਫਰੂਟੀ ਫਰਾਈ ਸੀ ਉਹ ਹੇਠ ਹੀ ਵਗ ਗਈ ਸੀ, ਕਿਉਂਕਿ ਜੇਕਰ ਆਪਾਂ ਉਹਦੇ ਜਿਹੜੀ ਟੂਟੀ ਫਰੂਟੀ ਸੀ ਉਹ 'ਤੇ ਆਪਾਂ ਕਣਕ ਦਾ ਆਟਾ ਲਗਾ ਕੇ ਇੱਕ ਚਮਚਾ ਪਾ ਕੇ ਮਿਕਸ ਕਰਕੇ ਉੱਪਰ ਰੱਖਦੇ ਤੇ ਉੱਪਰ ਹੀ ਰਹਿੰਦੀ, ਤੇ ਪਰ ਉਹ ਹੇਠ ਹੀ ਡੁੱਬ ਗਈ, ਕਿਉਂਕਿ ਥੋੜ੍ਹਾ ਜਿਹੜਾ ਪੇਸਟ ਆ ਉਹ ਵੀ ਆਪਣਾ ਥੋੜ੍ਹਾ ਜਿਹਾ ਪਤਲਾ ਸੀ। ਐਵੇਂ ਤਾਂ ਕੋਈ ਨਹੀਂ ਹੁੰਦਾ ਜੀ ਥੋੜ੍ਹੇ ਮੋਟੇ ਦਾ, ਤੇ ਪਰ ਜਿਹੜਾ ਆਪਣਾ cake ਆ ਬਣ ਕੇ ਵਧੀਆ ਤਿਆਰ ਹੋ ਗਿਆ। ਤੇ ਇੱਧਰ ਮੈਂ ਇਹਨੂੰ ਇੱਕ ਪਲੇਟ 'ਤੇ ਪਾ ਕੇ ਥੱਲੇ ਮਤਲਬ ਵੀ ਉਹ ਕਰ ਰਹੀ ਸੀ ਜੀ, ਪਰ ਅੰਮ੍ਰਿਤ ਜੀ ਕਹਿ ਰਹੇ ਸੀ ਉਹ ਪਾਸਿਆਂ ਤੋਂ ਤਾਂ ਕੱਟ ਲਾ, ਮੈਂ ਕਿਹਾ ਉਹ ਜੀ ਭੁੱਲ ਹੀ ਗਏ। ਤੇ ਇੱਥੇ ਚਾਕੂ ਨਾਲ ਆਪਾਂ ਇਹਨੂੰ ਪਾਸਿਆਂ ਤੋਂ ਕੱਟ ਲਿਆ ਸੀ, ਕਿਉਂਕਿ ਇਹ ਥੋੜ੍ਹਾ ਜਿਹਾ ਨਾਲ ਲੱਗ ਜਾਂਦਾ ਗਾ। ਤੇ ਉਸ ਤੋਂ ਬਾਅਦ ਆਪਾਂ ਪਲੇਟ 'ਤੇ ਮੂਧਾ ਮਾਰ ਕੇ ਜਿਹੜਾ cake ਆ ਉਹ ਕੱਢ ਲਿਆ ਤੇ cake ਜਿਹੜਾ ਉਹ ਆਸਾਨੀ ਨਾਲ ਹੀ ਬਾਹਰ ਨਿਕਲਿਆ ਸੀ। ਤੇ ਜਿਹੜਾ ਆਪਾਂ ਇੱਥੇ ਬਟਰ ਪੇਪਰ ਲਾਇਆ ਸੀ ਤੇ ਉਹਨੂੰ ਮੈਂ ਉੱਪਰੋਂ ਲਾਹੁਣ ਲੱਗ ਗਈ ਸੀਗੀ, ਕਿਉਂਕਿ ਜਿਹੜਾ ਬਟਰ ਪੇਪਰ ਆ ਇਹਦੇ ਨਾਲ ਹੀ ਜਿਹੜਾ cake ਆ ਉਹ ਵਧੀਆ ਬਣਦਾ ਗਾ, ਨਹੀਂ ਤਾਂ ਹੇਠਾਂ ਵੀ ਜੰਮਣ ਦਾ ਡਰ ਰਹਿੰਦਾ ਗਾ, ਤੇ ਇਹਦੇ ਨਾਲ ਇਹ ਆਸਾਨੀ ਨਾਲ ਬਾਹਰ ਆ ਗਿਆ ਸੀ। ਪਰ ਜੇਕਰ ਆਪਾਂ ਦੇਸੀ ਘਿਓ ਵੀ ਲਾਉਂਦੇ ਤਾਂ ਉਹਦੇ ਨਾਲ ਵੀ ਵਧੀਆ ਇਹ ਬਾਹਰ ਨਿਕਲਿਆ ਹੁੰਦਾ, ਪਰ ਜਿਹੜਾ ਬਟਰ ਪੇਪਰ ਉਹਦੇ ਨਾਲ ਬਹੁਤ ਹੀ ਵਧੀਆ ਰਿਜ਼ਲਟ ਆਉਂਦਾ ਗਾ। ਤੇ ਇੱਥੇ ਆਪਾਂ ਲਾ ਲਿਆ ਸੀ ਤੇ ਆਪਣਾ ਤੁਸੀਂ cake ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ। ਜਿਹੜੀ ਟੂਟੀ ਫਰੂਟੀ ਆਪਾਂ ਉੱਪਰ ਲਾਈ ਸੀ ਉਹ ਹੇਠਾਂ ਹੀ ਆ ਗਈ ਸੀਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਪੀਸ ਆ ਉਹ ਕੱਟ ਲਏ ਸੀ ਤੇ ਅੰਮ੍ਰਿਤ ਜੀ ਕਹਿ ਰਹੇ ਸੀ ਉਹ ਮੈਂ ਤਾਂ ਵੀਡੀਓ ਤਾਂ ਬਣ ਗਈ, ਮੈਂ ਤਾਂ ਫੋਟੋ ਖਿੱਚਣੀ ਸੀ, ਚੱਲ ਤੂੰ ਦੁਬਾਰੇ ਮਾੜਾ ਜਿਹਾ ਕੱਟ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਜ਼ਿਆਦਾ ਸਪੰਜੀ cake ਜਿਹੜਾ ਬਣ ਕੇ ਬਿਲਕੁਲ ਤਿਆਰ ਹੋਇਆ ਗਾ। ਤੇ ਉਸ ਤੋਂ ਬਾਅਦ ਮੈਂ ਰੱਖ ਕੇ ਮੈਂ ਕਿਹਾ ਸੀ, ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਇੱਕ ਵਾਰ ਹੋਰ ਕੱਟ ਦਿੰਦੀ ਹਾਂ। ਤੇ ਇਹਦੇ ਆਪਾਂ ਇੱਕ ਦੋ ਪੀਸ ਹੋਰ ਕੱਟ ਲਏ ਸੀ ਤੇ ਥੋੜ੍ਹਾ ਜਿਹਾ ਟੁਕੜਾ ਮੈਂ ਖਾ ਕੇ ਦੇਖਿਆ ਤਾਂ ਇੰਨਾ ਜ਼ਿਆਦਾ ਟੇਸਟੀ ਬਣਿਆ ਸੀ ਜਿੰਨਾ ਵੀ ਕਹਿ ਦਿਓ। ਤੇ ਇਹ ਵੀ ਕਹਿ ਰਹੇ ਸੀ ਲਿਆਓ ਜੀ ਮੈਨੂੰ ਵੀ ਦੇ ਦਿਓ, ਤੇ ਇਹ ਕਹਿ ਰਹੇ ਸੀ ਉਹ ਫੋਟੋ ਤਾਂ ਖਿੱਚੀ ਨਹੀਂ ਗਈ। ਤੇ ਇਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਕੱਟ ਪਾ ਕੇ ਤੇ ਇੱਥੇ ਆਪਾਂ ਇੱਕ ਪੀਸ ਹੋਰ ਕੱਟ ਲਿਆ ਸੀ ਤੇ ਇਹ ਕਹਿ ਰਹੇ ਸੀ ਲਿਆਓ ਮੈਨੂੰ ਵੀ ਦਿਖਾਓ ਖਾਣ ਨੂੰ। ਮੈਂ ਕਹਿ ਰਿਹਾ ਸੀ ਜੀ ਬਹੁਤ ਟੇਸਟੀ, ਖਾ ਕੇ ਤਾਂ ਦੇਖੋ। ਤੇ ਇਹਨਾਂ ਨੇ ਵੀ ਜਿੱਦੇ ਥੋੜ੍ਹੀ ਜਿਹੀ ਬਰਕੀ ਖਾ ਕੇ ਦੇਖਦੇ ਬਹੁਤ ਹੀ ਟੇਸਟੀ ਬਣਿਆ ਸੀ। ਤੇ ਇਹਨਾਂ ਨੇ ਬਿਲਕੁਲ ਥੋੜ੍ਹਾ ਜਿਹਾ ਖਾਧਾ, ਕਹਿੰਦਾ ਉਹ ਫੋਟੋਆਂ ਵੀ ਖਿੱਚਣੀਆਂ। ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਇਹਦੀਆਂ ਫੋਟੋਆਂ ਸੀਗੀਆਂ ਉਹ ਖਿੱਚੀਆਂ। ਤੇ ਜਿਹੜਾ cake ਬਣ ਕੇ ਬਹੁਤ ਬਹੁਤ ਵਧੀਆ ਤਿਆਰ ਹੋਇਆ ਸੀ। ਤੁਸੀਂ ਵੀ ਘਰ ਵਿੱਚ ਬਣਾ ਸਕਦੇ ਹੋ। ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।